ਤਾਂ ਇਹ ਕਹੂੰਗਾ ਵੀ ਭਾਜਪਾ ਵਾਲੇ ਕੁਛ ਆਪਣੀ ਪੀੜ੍ਹੀ ਹੇਠ ਸੋਟਾ ਫੇਰੋ ਯਾਰ। ਪ੍ਰਧਾਨ ਮੰਤਰੀ ਸਾਹਿਬ ਪੰਜਾਬ ਦੇ ਨਾਲ ਇੰਨੀ ਨਫ਼ਰਤ ਕਰਦੇ ਆ, ਜਦੋਂ ਟਰੋਲਿੰਗ ਹੋਣ ਲੱਗ ਗਈ ਕਿ ਪ੍ਰਧਾਨ ਮੰਤਰੀ ਸਾਹਿਬ ਪੰਜਾਬ ਦੇ ਦੌਰੇ ਤੇ ਨੇ, ਉਸ ਟਰੋਲਿੰਗ ਤੋਂ ਬਾਅਦ ਮਾਨਯੋਗ ਪ੍ਰਧਾਨ ਮੰਤਰੀ ਜੀ ਪੰਜਾਬ ਦੇ ਦੌਰੇ ਤੇ ਆਏ। ਦੇ ਕੇ ਕੀ ਗਏ, ਉਹ ਕਿਸੇ ਕੋਲੋਂ ਕੋਈ ਗੁੱਝੀ ਛਿਪੀ ਗੱਲ ਨਹੀਂ। ਹੁਣ ਇਹ ਇੱਕ ਦੂਜੇ ਨੂੰ ਮਿਹਣੋ ਕਮਹਿਣੀ ਹੋ ਰਹੇ ਆ, ਇੱਕ ਦੂਸਰੇ ਦੀ ਡੀ ਵਿੱਚ ਬਾਲ ਸੁੱਟਣ ਦਾ ਯਤਨ ਕਰ ਰਹੇ ਆ। ਰਹਿ ਗਈ ਗੱਲ ਸੂਬਾ ਸਰਕਾਰ ਦੀ, ਇੱਕ ਕਰੇਲਾ ਤੇ ਦੂਜਾ ਨਿੰਮ ਚੜ੍ਹਿਆ। 12,000 ਕੁਛ ਰੁਪਈਏ ਮਾਨਯੋਗ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਹੋਰਾਂ ਦਾ ਮੀਡੀਆ ਨੂੰ ਦਿੱਤਾ ਹੋਇਆ ਸਟੇਟਮੈਂਟ ਆ। ਕਹਿੰਦਾ ਪੈਸਾ ਹੀ ਬੜਾ ਪਿਆ, 12,600 ਕੁਛ ਰੁਪਈਏ। ਕਹਿੰਦਾ ਮੇਰੇ ਤੋਂ ਪਹਿਲੇ ਤਾਂ ਸਾਰੇ ਫੁੱਦੂ ਲੋਕ ਸੀ, ਇਹਨਾਂ ਨੂੰ ਮੁੱਖ ਮੰਤਰੀ ਪੁਣਾ ਚਲਾਉਣਾ ਹੀ ਨਹੀਂ ਸੀ ਆਉਂਦਾ। ਮੇਰੇ ਕੋਲੇ ਤਾਂ ਇੰਨਾ ਪੈਸਾ ਪਿਆ ਡਿਜ਼ਾਸਟਰ ਮੈਨੇਜਮੈਂਟ ਦਾ, ਮੈਂ ਤਾਂ ਉਹ ਪੈਸੇ ਨੂੰ ਇਸ ਤਰੀਕੇ ਨਾਲ ਯੂਟਿਲਾਈਜ਼ ਕਰੂੰ। ਇਹ ਖੁਦ ਸਟੇਟਮੈਂਟ ਹੈ ਉਹਨਾਂ ਦੀ। ਤੇ ਭਾਈ ਹੁਣ ਉਹ 12, 12,500 ਕਰੋੜ ਰੁਪਈਆ ਸਰਦਾਰ ਭਗਵੰਤ ਸਿੰਘ ਮਾਨ ਜੀ ਲੋਕ ਹਿਸਾਬ ਪੁੱਛਦੇ, ਉਹ ਦੱਸੋ ਕਿੱਥੇ ਹੈਗਾ? ਤੁਸੀਂ ਆਪਣੇ ਪੱਲਿਓਂ ਦਵਾਨੀ ਦਿੱਤੀ ਨਹੀਂ। ਜੇ ਦਿਆਨਤਦਾਰੀ ਤੇ ਇਮਾਨਦਾਰੀ ਨਾਲ ਤੁਹਾਡੀ ਸਰਕਾਰ ਕੰਮ ਕਰਦੀ ਹੁੰਦੀ ਤੇ ਮੁੱਖ ਮੰਤਰੀ ਰਾਹਤ ਫੰਡ ਦੇ ਵਿੱਚ ਨੱਕੇ ਤੋੜ ਦਿੰਦੇ ਪੰਜਾਬੀ, ਨੱਕੇ ਤੋੜ ਦਿੰਦੇ। ਤੁਹਾਨੂੰ ਇਸ ਗੱਲ ਤੋਂ ਸਪਸ਼ਟ ਸੰਕੇਤ ਮਿਲ ਜਾਣੇ ਚਾਹੀਦੇ ਆ ਕਿ ਪੰਜਾਬ ਦੇ ਲੋਕਾਂ ਨੂੰ ਪਤਾ ਹੈ ਕਿ ਇਹ ਜਿੰਨਾ ਪੈਸਾ ਮੁੱਖ ਮੰਤਰੀ ਰਾਹਤ ਕੋਸ਼ ਉਹ ਗਿਆ ਸਮਝੋ, ਉਹ ਕਿਸੇ ਹੜ੍ਹ ਪੀੜਤ ਪਰਿਵਾਰ, ਕਿਸਾਨ, ਮਜ਼ਦੂਰ ਨੂੰ ਨਹੀਂ ਮਿਲਣਾ। ਅੱਗੇ ਆ ਜਾਓ, ਇਹ ਲੋਕ ਜਿਹੜੇ ਅਲਾਦੀਨ ਦਾ ਚਿਰਾਗ ਜਗਾਉਣ ਵਾਸਤੇ 2022 ਦੇ ਵਿੱਚ ਆਏ ਸੀ, ਕਹਿੰਦੇ ਸੀ ਰਾਤੋਂ ਰਾਤ ਓਵਰਨਾਈਟ ਅਸੀਂ ਬਦਲੀ ਕਰ ਦਿਆਂਗੇ ਸਿਸਟਮ ਨੂੰ। ਲੋਕਾਂ ਨੂੰ ਚੋਪੜੀਆਂ ਹੋਈਆਂ ਗੱਲਾਂ ਇਸ ਤਰੀਕੇ ਦੇ ਨਾਲ ਜਚਾ ਜਚਾ ਕੇ ਕੀਤੀਆਂ, ਲੋਕ ਇਹਨਾਂ ਦੇ ਭਰੋਸੇ 'ਚ ਆ ਗਏ। ਤੇ ਆਹ ਇੱਕ ਸਰਕੂਲਰ ਕੱਢਿਆ ਸਿਵਲ ਸਰਜਨ ਪਠਾਨਕੋਟ ਨੇ, ਆਹ ਮੈਂ ਤੁਹਾਨੂੰ ਦਿਖਾ ਰਿਹਾ, ਜਿਹਦੇ ਵਿੱਚ ਸੀਨੀਅਰ ਮੈਡੀਕਲ ਅਫਸਰ ਤੋਂ ਲੈ ਕੇ ਚਪੜਾਸੀ ਤੱਕ, ਦਰਜਾ 4, ਫੋਰਥ ਕਲਾਸ ਤੱਕ ਕਿੰਨੇ ਕਿੰਨੇ ਪੈਸੇ ਇਕੱਠੇ ਕਰਕੇ ਸਰਕਾਰ ਨੂੰ ਦੇਣੇ ਆ। 8000 ਤੋਂ ਸ਼ੁਰੂ ਹੋਇਆ ਤੇ ਫੋਰਥ ਕਲਾਸ 1000 ਰੁਪਈਆ। ਉਹ ਸ਼ਰਮ ਕਰ ਲਓ ਸਰਕਾਰ ਚਲਾਉਣ ਵਾਲੇ ਲੋਕੋ, ਸ਼ਰਮ ਕਰ ਲਓ। ਤੁਸੀਂ ਗਏ ਹੜ੍ਹ ਪੀੜਤਾਂ ਦੇ ਨਾਲ ਹਮਦਰਦੀ ਜਤਾਉਣ ਵਾਸਤੇ ਭੁੰਜੇ, ਕੌਲੀ ਦਾਲ ਦੀ ਮੰਗਾ ਲਈ, ਹੱਥ ਤੇ ਦੋ ਰੋਟੀਆਂ ਰੱਖ ਲਈਆਂ, ਉੱਤੋਂ ਕੋਈ ਖੜ੍ਹਾ ਚੁਬਾਰੇ ਤੁਹਾਡੀ ਵੀਡੀਓ ਬਣਾ ਰਿਹਾ ਸੀ। ਤੁਸੀਂ ਇੱਕ ਗਰਾਹੀ ਮੂੰਹ ਦੇ ਵਿੱਚ ਨਹੀਂ ਪਾਈ, ਇੱਕ ਵੀ ਬੁਰਕੀ ਮੂੰਹ 'ਚ ਨਹੀਂ ਪਾਈ ਤੁਸੀਂ, ਸਿਰਫ ਫੋਟੋ ਸ਼ੂਟ ਕਰਨ ਵਾਸਤੇ, ਵੀਡੀਓ ਬਣਾਉਣ ਵਾਸਤੇ। ਤੇ ਉਹ ਜਿਹੜਾ ਕੋਠੇ ਤੇ ਚੜ੍ਹਿਆ, ਚੁਬਾਰੇ ਤੇ ਚੜ੍ਹਿਆ ਵੀਡੀਓ ਬਣਾਉਂਦਾ ਸੀ, ਉਸ ਵੀਡੀਓ ਨੇ ਉਹ ਐਜ਼ it is ਰੋਟੀ, ਸੇਵਾਦਾਰ ਕੋਈ ਗਨਮੈਨ ਤੇ ਐਜ਼ it is ਉਹ ਉਵੇਂ ਦੀ ਉਵੇਂ ਦਾਲ ਦੀ ਕੌਲੀ ਲੈ ਕੇ ਚਲਿਆ ਗਿਆ। ਇਹ ਜ਼ਖਮਾਂ ਤੇ ਨਮਕ ਛਿੜਕਣ ਸਮਾਨ ਆ। ਆਪਣੇ ਪਾਰਟੀ ਦੀ ਇੱਕ ਔਰਤ ਨੂੰ ਹੜ੍ਹ ਪੀੜਤ ਬਣਾ ਲਓ ਤੇ ਉਹ ਬੀਬੀ ਤੁਹਾਡੇ ਗਲ ਲੱਗ ਲੱਗ ਕੇ ਰੋਣ ਦੀ ਨੌਟੰਕੀ ਤੇ ਡਰਾਮੇਬਾਜ਼ੀ ਕਰੇ ਤੇ ਤੁਸੀਂ ਵੀ ਉਹੀ ਥੁੱਕ ਅੱਖਾਂ ਨੂੰ ਲਾ ਕੇ ਅੱਖਾਂ ਪੂੰਝਣ ਲੱਗ ਜਾਓ।
ਇਹ ਜ਼ਖਮਾਂ ਤੇ ਮੱਲ੍ਹਮ ਨਹੀਂ, ਇਹ ਜ਼ਖਮਾਂ ਦੇ ਉੱਤੇ ਨਮਕ ਆ। ਤੇ ਅੱਜ ਕੁੱਲ ਦੁਨੀਆ 'ਚ ਵਸਦਾ ਪੰਜਾਬੀ, ਜਿਨ੍ਹਾਂ ਨੇ ਤੁਹਾਨੂੰ ਸੱਤਾ ਦੇਣ ਦੇ ਵਿੱਚ, ਜਿੰਨੇ ਵਿਦੇਸ਼ਾਂ 'ਚ ਵਸਦੇ ਪੰਜਾਬੀ ਆ, ਉਹਨਾਂ ਨੇ ਤੁਹਾਨੂੰ ਰਾਜ ਭਾਗ ਦੇਣ ਦੇ ਵਿੱਚ ਬਹੁਤ ਵੱਡਾ ਯੋਗਦਾਨ, ਬਹੁਤ ਵੱਡਾ ਯੋਗਦਾਨ ਅਦਾ ਕੀਤਾ ਸੀਗਾ, ਬਹੁਤ ਵੱਡਾ ਯੋਗਦਾਨ ਪਾਇਆ ਸੀਗਾ। ਅੱਜ ਤੁਹਾਡੇ ਤੋਂ ਫੈਡ ਅਪ ਆ। ਤੁਸੀਂ ਭਾਜਪਾ ਨੂੰ ਬੋਲੀ ਚੱਲੋ ਤੇ ਭਾਜਪਾ ਵਾਲੇ ਤੁਹਾਨੂੰ ਬੋਲੀ ਚੱਲਣ। ਪੰਜਾਬ ਦੇ ਹੜ੍ਹ ਪੀੜਤ ਲੋਕਾਂ ਨੇ ਭਾਜਪਾ ਤੇ ਤੁਹਾਡੇ ਮਿਹਣੇ ਕਮਿਹਣਿਆਂ ਤੋਂ ਕੁਝ ਨਹੀਂ ਲੈਣਾ। ਉਹਨਾਂ ਨੂੰ ਜ਼ਰੂਰਤ ਹੈਗੀ ਆ ਮਦਦ ਦੀ, ਤੋ ਭਾਈ ਲੈ ਕੇ ਆਓ ਮਦਦ, ਕਿੱਥੇ ਆ? ਤੁਸੀਂ ਤਾਂ ਕਹਿੰਦੇ ਸੀ ਸਾਡੇ ਕੋਲੇ ਸਾਰਾ ਸਮਾਨ ਪਿਆ, ਤੇ ਅੱਜ ਪੰਜਾਬ ਦੇ ਲੋਕ, ਖਾਸ ਕਰਕੇ ਹੜ੍ਹਾਂ ਨਾਲ ਪ੍ਰਭਾਵਿਤ ਲੋਕ, 12,500 ਕਰੋੜ ਰੁਪਈਆ ਜਿਹੜਾ ਪੰਜਾਬ ਸੂਬੇ ਦੇ ਖਜ਼ਾਨੇ ਦੇ ਵਿੱਚ ਡਿਜ਼ਾਸਟਰ ਮੈਨੇਜਮੈਂਟ ਦਾ ਪਿਆ, ਉਹਦਾ ਹਿਸਾਬ ਕਿਤਾਬ ਮੰਗਦੇ ਆ ਤੁਹਾਡੇ ਕੋਲ।
ਅੱਛਾ ਜੀ, ਹੁਣ ਇੱਕ ਰਿਪੋਰਟ ਦਾ ਵੀ ਜ਼ਿਕਰ ਕੀਤਾ ਜਾ ਰਿਹਾ। ਪਹਿਲਾਂ ਜਿਹੜੀਆਂ ਰਿਪੋਰਟਸ ਬਣਾ ਕੇ ਭੇਜੀਆਂ, ਕੁਝ 13,082 ਕਰੋੜ ਦਾ ਸਮਥਿੰਗ ਜ਼ਿਕਰ ਆ ਰਿਹਾ, ਤਾਂ ਹੁਣ ਵੀ ਜ਼ਿਕਰ ਆ ਰਿਹਾ 12,000।
ਇਹ ਰਿਪੋਰਟਾਂ ਰਿਪੋਰਟੇ ਦੀ ਖੇਡ ਖੇਡ ਰਹੇ ਆ। ਮੈਂ ਪਹਿਲਾਂ ਕਹਿੰਦਾ ਮਿਹਣੋ ਕਮਿਹਣੀ ਹੋ ਰਹੇ ਆ, ਤੇ ਹੁਣ ਇਹ ਰਿਪੋਰਟਾਂ ਦੀ ਖੇਡ ਦੇ ਵਿੱਚ ਲੋਕਾਂ ਦਾ ਧਿਆਨ ਡਾਈਵਰਟ ਕਰਨ ਵਾਸਤੇ ਵੀ ਲੋਕਾਂ ਦਾ ਧਿਆਨ ਖੱਬਿਓਂ ਸੱਜੇ ਤੇ ਖੱਬਿਓਂ ਸੱਜੇ ਹੋ ਜੇ, ਇਸ ਕਰਕੇ ਰੌਲਾ ਪਾਉਂਦੇ ਆ। ਪੱਲੇ ਕੁਝ ਨਹੀਂ ਹੈਗਾ। ਲੋਕ ਕਾਊਂਟਡਾਊਨ ਸਟਾਰਟ ਹੋ ਗਿਆ। ਕਾਊਂਟਡਾਊਨ ਸਟਾਰਟ ਹੁੰਦਾ ਸੀ ਸਰਕਾਰਾਂ ਦਾ 6 ਮਹੀਨੇ, ਜਦੋਂ ਇਲੈਕਸ਼ਨ ਕੋਡ ਆ ਜਾਂਦਾ ਹੁੰਦਾ ਸੀ, ਪਰ ਇਹਨਾਂ ਦਾ ਕਾਊਂਟਡਾਊਨ ਪੰਜਾਬ ਦੇ ਵੋਟਰ ਨੇ ਅੱਜ ਹੀ ਸਟਾਰਟ ਕੀਤਾ ਹੋਇਆ।
ਬੈਂਸ ਸਾਹਿਬ, ਦੀਵਾਲੀ ਦਾ ਤਿਉਹਾਰ ਨਜ਼ਦੀਕ ਆ, ਕਿਸਾਨ ਕਿਤੇ ਨਾ ਕਿਤੇ ਹਾਲੇ ਵੀ ਆਪਣੇ ਖੇਤਾਂ 'ਚ ਜਿਹੜੀ ਰੇਤਾ ਪਈ ਹੈ ਮਿੱਟੀ, ਉਹ ਕੱਢਣ ਨੂੰ ਲੱਗੇ ਹੋਏ ਨੇ। ਲੱਗਦਾ ਉਹਨਾਂ ਦੀ ਦੀਵਾਲੀ ਕਿਤੇ ਨਾ ਕਿਤੇ ਇਸ ਵਾਰ।
ਸੋ ਬੜਾ ਦੁੱਖ ਆ, ਅਫਸੋਸ ਹੈ। ਵੀਡੀਓ ਦੇਖੀ ਦੇ ਆ, ਜਾ ਕੇ ਵੀ ਕਈ ਕਿਸਾਨਾਂ ਦੇ ਹਾਲਾਤ ਦੇਖਿਆ ਤਾਂ ਇੰਨਾ ਦੁੱਖ, ਇੰਨਾ ਦੁੱਖ ਲੱਗਦਾ। ਮੈਂ ਰਿਣੀ ਆ ਉਹਨਾਂ ਲੋਕਾਂ ਦਾ, ਉਹਨਾਂ ਦੀ ਸੇਵਾ ਭਾਵਨਾ ਅੱਗੇ ਸ਼ਰਧਾ ਨਾਲ ਸਿਰ ਝੁਕਦਾ ਜਿਹੜੇ ਆਪਣੇ ਟਰੈਕਟਰ ਲੈ ਕੇ ਪਹੁੰਚੇ ਹੋਏ ਆ ਹਰ ਪਿੰਡ ਤੋਂ। ਸਰਕਾਰਾਂ ਦੀ ਡਿਊਟੀ ਪੰਜਾਬ ਦਾ ਆਵਾਮ ਨਿਭਾ ਰਿਹਾ। ਸਰਕਾਰ ਆਪਣੀ ਡਿਊਟੀ ਨਿਭਾਉਣ ਦੇ ਵਿੱਚ ਬੇਫਲ ਹੋ ਗਈ, ਫੇਲ ਹੋ ਗਈ, ਤੇ ਪੰਜਾਬ ਦਾ ਦਿਆਲੂ ਸੱਜਣ ਅੱਜ ਉਹ ਡਿਊਟੀ ਨਿਭਾ ਰਿਹਾ। ਹਰ ਪਿੰਡ ਦੇ ਵਿੱਚੋਂ ਜਿਹੜੇ ਹੜ੍ਹਾਂ ਦੀ ਮਾਰ ਦੇ ਵਿੱਚ ਨਹੀਂ ਸੀਗੇ ਪੰਜਾਬ ਦਾ ਉਹ ਹਿੱਸਾ, ਅੱਜ ਆਪੋ ਆਪਣੇ ਟਰੈਕਟਰ, ਆਪੋ ਆਪਣੇ ਡੀਜ਼ਲ ਦੇ ਡਰਮ, ਆਪੋ ਆਪਣਾ ਰੋਟੀ ਪਾਣੀ ਲੈ ਕੇ ਉਹਨਾਂ ਦੇ ਖੇਤਾਂ ਦੇ ਵਿੱਚੋਂ ਰੇਤਾ ਇਕੱਠੀ ਕਰ ਰਹੇ। ਕਿਹੜੀ ਦੀਵਾਲੀ ਦੀ ਗੱਲ ਕਰਦੇ ਹੋ? ਮੇਰਾ ਖਿਆਲ ਹੈ ਜਿਹੜਾ ਦਿਆਨਤਦਾਰ ਪੰਜਾਬੀ ਆ, ਉਹ ਇਸ ਵਾਰ ਘਰ ਦੇ ਉੱਤੇ ਲੜੀਆਂ, ਮੋਮਬੱਤੀਆਂ ਤੇ ਦੀਵੇ ਨਹੀਂ ਲਾਊਗਾ।